ਇਹ ਜਿਹੜਾ ਮੋਰਚਾ ਜੀ ਤਿੰਨ ਪਿੰਡਾਂ ਦਾ, ਪੱਤੀ ਨਾਮਨਗਰ, ਬੇਲਾ ਸਰਿਆਣਾ, ਬੇਲਾ ਸਰਿਆਣਾ, ਢਾਡੇ ਕਟਵਾਲ ਤੇ ਲਾਗੇ ਛਾਗੇ ਜਿੰਨੇ ਪੰਜ ਛੇ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ, ਕਿਉਂਕਿ ਇਹ ਜਿਹੜਾ crusher Kesar Singh stone crusher Bela Sariana ਜਿਹੜਾ ਲੱਗਾ, ਇਹਦੇ ਲੱਗਣ ਦੇ ਨਾਲ ਸਾਡਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਣਾ, ਕਿਉਂਕਿ ਸਾਡੀਆਂ ਜ਼ਮੀਨਾਂ ਸਾਰੀਆਂ ਰੁੜ ਜਾਣਗੀਆਂ। ਸਾਡੇ ਜਿਹੜੇ ਜਦੋਂ ਕੱਪੜੇ ਬਾਹਰ ਪਾਵਾਂਗੇ ਉਹਨਾਂ 'ਤੇ ਘੱਟਾ ਜਿਹੜਾ ਪ੍ਰਦੂਸ਼ਣ ਜਿਹੜਾ ਹੋਵੇਗਾ, ਸਾਡਾ ਜਿਹੜਾ ਆਵਾਜਾਈ ਜਿਹੜੀ ਹੈ ਉਹ ਵੀ ਸਾਨੂੰ ਜਿਹੜਾ ਵਿਘਨ ਪਾਊਗੀ। ਇਸ ਕਰਕੇ ਇਹ ਜਿਹੜਾ ਬੰਦ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਲੋਕਾਂ ਨੂੰ ਜਿਹੜਾ ਰਾਹਤ ਮਿਲ ਸਕੇ। ਇਹ ਸਾਡੀ ਬੇਨਤੀ ਹੈ, ਪੰਜਾਬ ਸਰਕਾਰ ਤੱਕ ਅਸੀਂ ਆਵਾਜ਼ ਪਹੁੰਚਾਉਂਦੇ ਹਾਂ ਵੀ ਇਹ ਜਿਹੜਾ ਕ੍ਰੈਸ਼ਰ ਜਿਹੜਾ ਕੇਸਰ ਸਿੰਘ ਸਟੋਨ ਕ੍ਰੈਸ਼ਰ ਬੇਲਾ ਸਰਿਆਣਾ ਜਿਹੜਾ ਉਹ ਹਰ ਹਾਲਤ 'ਚ ਬੰਦ ਹੋਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਰਾਹਤ ਮਿਲੇ। ਧੰਨਵਾਦ ਜੀ।
ਅ, ਇਲਾਕੇ ਦੇ ਲੋਕਾਂ ਨੂੰ ਕੀ ਸੁਨੇਹਾ ਸਰਪੰਚ ਸਾਹਿਬ ਤੁਹਾਡਾ?
ਇਲਾਕੇ ਦੇ ਲੋਕਾਂ ਦਾ ਮੇਰਾ ਇਹੀ ਸੁਨੇਹਾ ਜੀ, ਲੋਕੀ ਇਕੱਠੇ ਹੋ ਕੇ ਇਹ ਸੰਘਰਸ਼ ਵਿੱਚ ਜਿਹੜਾ ਸ਼ਾਮਲ ਹੋਣ ਤਾਂ ਜੋ ਆਪਣਾ ਆਪ, ਆਪਣੀ ਜ਼ਮੀਨਾਂ ਤੇ ਆਪਣੇ ਜਿਹੜੇ ਡੰਗਰ ਪਸ਼ੂ ਹੈ, ਆਪਣੀ ਖੇਤੀਬਾੜੀ ਫਸਲਾਂ ਜਿਹੜੀਆਂ ਬਚਾ ਸਕਣ। ਮੇਰਾ ਤਾਂ ਇਹੀ ਸੁਨੇਹਾ ਜੀ।
ਸਾਡੀ ਮੰਗ ਸਰਕਾਰ ਕੋਲ ਹੀ ਹੈ, ਅਸੀਂ ਸਰਕਾਰ ਨਾਲ ਕਾਨੂੰਨੀ ਤੌਰ 'ਤੇ ਸਰਕਾਰ ਕੋਲੋਂ ਮੰਗ ਕਰ ਰਹੇ, ਕਿਸੇ ਦਾ ਕੋਈ ਇਤਰਾਜ਼ ਨਹੀਂ, ਸਰਕਾਰ ਨਾਲ ਲੜ ਰਹੇ ਹਾਂ ਅਸੀਂ।
ਹਾਂਜੀ
ਹਾਂਜੀ।
ਨਾਲੇ ਆਪਣੇ
ਲੋਕਾਂ ਬਾਰੇ ਕੀ ਕਹਿਣਾ ਚਾਹੋਗੇ? ਜਿਹੜੇ
ਉਹਨੇ ਗੱਲ ਕਰੀ ਹੈ।
ਲੋਕਾਂ ਬਾਰੇ ਗਰੀਬ ਜਨਤਾ ਹੈ ਇੱਧਰ ਦੀ, ਹਾੜ੍ਹ ਦੀ ਮਾਰੀ ਦੀ ਹੈ। ਅਸੀਂ ਕਹਿੰਦੇ ਵੀ ਬਚ ਜਾਵੇ, ਅੱਗੇ ਬਹੁਤ ਬੁਰਾ ਹਾਲ ਹੋਇਆ ਲੋਕਾਂ ਦਾ, ਕਿੱਦਾਂ ਲੋਕਾਂ ਦੇ ਪਸ਼ੂ ਮਰ ਗਏ ਵਿੱਚ, ਕਿੱਦਾਂ ਨੁਕਸਾਨ ਹੋਇਆ, ਸਾਰਾ ਕੁਝ ਸਰਕਾਰ ਦੇਖ ਕੇ ਗਈ ਪਹਿਲਾਂ, ਸਾਰਾ ਮੰਡ ਏਰੀਆ ਘੁੰਮਿਆ, ਸਾਰਿਆਂ ਨੂੰ ਪਤਾ, ਕੀ ਦੇਖਣਾ ਇਹਦਾ।
ਇਹ ਕ੍ਰੈਸ਼ਰ ਕਰਕੇ ਤੁਹਾਨੂੰ ਕਿਹੋ ਜਿਹੇ ਹਾਲਾਤ ਲੱਗਦੇ ਆ, ਆਉਣ ਵਾਲੇ ਹਾਲਾਤ
ਫੇਰ ਲਾ
ਅੱਗ ਤਾਂ ਬਾਲੋ
ਹਾਲਾਤ
ਜਿਨ੍ਹਾਂ ਤੋਂ ਤੁਸੀਂ ਇਸ ਸੰਘਰਸ਼ ਨੂੰ ਵਿੱਢਿਆ ਹੋਇਆ ਜਾਂ ਤੁਸੀਂ ਇਹ ਮੋਰਚਾ ਲਾਇਆ ਹੋਇਆ, ਇਹ ਤੋਂ ਤੁਹਾਨੂੰ ਕੀ ਲੱਗਦਾ ਕਿ ਕਿਹੋ ਜਿਹੇ ਹਾਲਾਤ ਹੋ ਜਾਣਗੇ ਇਹ ਏਰੀਏ ਦੇ ਜਾਂ ਇਹ ਜਿਹੇ ਇਲਾਕੇ ਦੇ?
ਘਟਾਤੀ ਅੱਗ ਤੇ।
ਇਲਾਕੇ ਦੇ ਹਾਲਾਤ ਇਹਦੇ ਜਿਹੜੇ ਬਜ਼ੁਰਗ ਹੈ, ਸਾਰੇ ਬਜ਼ੁਰਗ ਬਿਮਾਰ ਹੈ, ਕੋਈ ਹਾਰਟ ਦਾ ਮਰੀਜ਼ ਹੈ, ਕੋਈ ਕੋਈ ਨੁਕਸ ਹੈ, ਕੋਈ ਕੁਛ ਹੈ, ਅਤੇ ਪ੍ਰਦੂਸ਼ਣ ਨਾਲ ਫਿਰ ਮਾੜੀ ਹਾਲਾਤ ਹੋਏਗੀ ਬਜ਼ੁਰਗਾਂ ਦੀ, ਬੱਚਿਆਂ ਦੀ। ਇਹਦੇ ਕਰਕੇ ਸਾਨੂੰ ਮੁਸ਼ਕਲ ਤਾਂ ਹੈ ਹੀ ਹੈ, ਸਾਰੇ ਇੱਧਰ ਜਿੰਨੇ ਵੀ ਏਰੀਏ ਨੂੰ, ਸਾਰੇ ਏਰੀਏ ਨੂੰ ਮੁਸ਼ਕਲ ਬਹੁਤ ਤਕੜੀ ਹੈ ਜੀ। ਹਾਂ, ਫਲੱਡ ਏਰੀਆ ਸਾਰਾ ਇਹ
ਬੰਦ ਹੋਣੇ।
ਤੁਹਾਨੂੰ
ਅਤੇ ਬੰਦ ਹੋਵੇ, ਠੀਕ ਹੈ, ਸ਼ਾਂਤ ਜਿੱਦਾਂ ਲੋਕੀ ਆਪਣਾ ਗਰੀਬ ਜਨਤਾ ਵੇਲੇ ਦੀ ਟਾਈਮ ਪਾਸ ਕਰ ਰਹੀ ਹੈ। ਰਾਤ ਨੂੰ ਨੀਂਦ ਤਾਂ ਆਉਂਦੀ ਨਹੀਂ, ਜਦੋਂ ਬਾਰਿਸ਼ ਪੈਂਦੀ ਬਰਸਾਤ ਨੂੰ ਸਾਰੇ ਉੱਠ ਕੇ ਬਾਹਰ ਕਮਰੇ ਲੈਂਦੇ ਵੀ ਪਤਾ ਨਹੀਂ ਕਿਹੜੇ ਵੇਲੇ ਫਲੱਡ ਆ ਜਾਣਾ, ਕਿਹੜੇ ਵੇਲੇ ਮਰ ਜਾਣਾ, ਨਿਆਣੇ ਵੀ ਨਹੀਂ ਸੌਂਦੇ ਡਰਦੇ, ਕਿਉਂ ਹੈ ਹੀ ਖਤਰੇ ਵਿੱਚ ਇਲਾਕਾ ਇਹ। ਇਸ ਕਰਕੇ ਸਾਡੀ ਸਰਕਾਰਾਂ ਅੱਗੇ ਮੰਗ ਹੈ ਵੀ ਗਰੀਬ ਜਨਤਾ ਇੱਧਰ ਦੀ ਹਾੜ੍ਹ ਦੀ ਮਾਰੀ ਦੀ ਹੈ, ਫਲੱਡ ਏਰੀਏ ਦੇ ਬੁੰਜਾ ਗੇਟ ਦੇ ਵਿੱਚ ਹੈ, ਖਤਰੇ ਦੇ ਵਿੱਚ ਹੈ, ਕਿਸੇ ਵੇਲੇ ਵੀ ਪਾਣੀ ਆਇਆ ਤਾਂ ਸਾਰਾ ਕੁਝ ਰੁੜ ਜਾਣਾ।
ਹੂੰ
ਇਹ ਜਿਹੜਾ ਕ੍ਰੈਸ਼ਰ ਇਹ ਸਾਡੇ ਇਲਾਕੇ ਦੇ ਸਿਰ ਤੋਂ ਵੱਧ ਵੱਧ ਭਾਰੀ ਪੈ ਰਿਹਾ, ਇਹ ਬੰਦ ਹੋਣਾ ਚਾਹੀਦਾ।
ਮੈਂ ਲਖਬੀਰ ਸਿੰਘ, ਇੱਕ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਜਿਹੜਾ ਸਾਰਾ ਆਣ ਕੇ ਲੋਕਾਂ ਦਾ ਮੁੱਦਾ ਉਠਾਉਂਦੇ ਹੋ। ਬਾਕੀ ਅਸੀਂ ਗਏ ਸੀ ਆਈਡੀਐਮ ਦੇ ਦਫ਼ਤਰੇ, ਮੀਟਿੰਗ ਹੋਈ ਉੱਦਣ, ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਆਪਾਂ ਇਹ ਕਾਰਵਾਈ ਕਰਾਂਗੇ ਅਤੇ ਕਾਰਵਾਈ ਇਹ ਛੇਤੀ ਤੋਂ ਛੇਤੀ ਹੋਣੀ ਚਾਹੀਦੀ ਆ, ਇਹ ਕ੍ਰੈਸ਼ਰ ਨਹੀਂ ਲੱਗਣਾ ਚਾਹੀਦਾ, ਕਿਉਂ ਅਸੀਂ ਅੱਗੇ ਹੜ੍ਹ ਦੇ ਮਾਰੇ ਹਾਂ।
ਬੋਲਣਾ ਨਹੀਂ।
ਕੁਝ ਪਿੰਡ ਦੇ ਲੋਕ, ਪਿੰਡ ਦੇ ਵਾਸੀ ਜੋ ਕਿ ਡੇਲੀ ਇਹਨਾਂ ਤੋਂ ਜਾਣੂ ਹਨ, ਉਹ ਤੁਹਾਨੂੰ ਜਾਣੂ ਕਰਵਾਉਣਗੇ। ਡੇਲੀ ਦੀ ਦਿੱਕਤਾਂ, ਆਪਣੀਆਂ ਪਰੇਸ਼ਾਨੀਆਂ ਦੱਸੋ ਮਾੜਾ, ਕੀ ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਡੇਲੀ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਤੇ ਚੁੱਪਚਾਪ ਬੈਠੇ ਤੇ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ। ਅਸੀਂ ਤਾਂ ਇਸੀ ਮੁੱਦਾ ਉਠਾਉਂਦੇ ਸੀ ਵੀ ਜਿਹੜਾ ਕ੍ਰੈਸ਼ਰ ਹੈ ਇਹ ਬੰਦ ਕੀਤਾ ਜਾਵੇ। ਦੂਜਾ ਜਿਹੜਾ ਸਾਡੀ ਰਾਹ ਦੀ ਪ੍ਰੋਬਲਮ ਹੈ, ਸਭ ਤੋਂ ਜ਼ਿਆਦਾ ਆਓ ਜਾਈਏ ਜਿਹੜੀ ਇਹ ਕ੍ਰੈਸ਼ ਟਰਾਲੀਆਂ ਦੀ, ਟਿੱਪਰਾਂ ਦੀ, ਇਹ ਨਹੀਂ ਹੋਣੀ ਚਾਹੀਦੀ।
ਪੰਜਾਬ ਸਰਕਾਰ ਮੁਰਦਾਬਾਦ, ਸੇਵਾ ਕਰੀ ਉਸ ਚੱਕ ਲਿਆ ਕਰੋ ਦੋ ਪੈਡ ਰੋਜ਼। ਲੋਕਾਂ ਦਾ ਏਕਾ ਜ਼ਿੰਦਾਬਾਦ, ਬੇਲੇ ਸਰਿਆਣੇ ਦੇ ਲੋਕਾਂ ਦਾ ਏਕਾ ਜ਼ਿੰਦਾਬਾਦ, ਲੋਕਾਂ ਦਾ ਏਕਾ ਜ਼ਿੰਦਾਬਾਦ। ਖਨਨ ਮਾਫੀਆ ਮੁਰਦਾਬਾਦ, ਖਨਨ ਮਾਫੀਆ ਮੁਰਦਾਬਾਦ। ਆ ਗਈ ਫੋਟੋ।